ਸਤਿ ਸ਼੍ਰੀ ਅਕਾਲ ਜੀ, ਮੌਸਮ ਦੀ ਅਪਡੇਟ ਲੈ ਕੇ ਤੁਹਾਡੇ ਕੋਲੇ ਹਾਜ਼ਰ ਹਾਂ। ਜਿਵੇਂ ਕਿ ਦੇਖ ਸਕਦੇ ਹੋ ਸੈਟੇਲਾਈਟ ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਕਿ ਪੰਜਾਬ ਦੇ ਵਿਚਕਾਰਲੇ ਇਲਾਕਿਆਂ ਦੇ ਵਿੱਚ ਜਿਹੜੀ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਅਤੇ ਲੁਧਿਆਣਾ, ਜਲੰਧਰ, ਮੋਗਾ ਸ਼ਹਿਰ ਦੇ ਵਿੱਚ ਅਤੇ ਮਲੇਰਕੋਟਲਾ ਦੇ ਵਿੱਚ ਆਪਾਂ ਨੂੰ ਮੀਂਹਾਂ ਦੀਆਂ ਹਲਕੀਆਂ ਫੁਲਕੀਆਂ ਜਿਹੜੀਆਂ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਨੇ, ਭਾਵ ਬੂੰਦਾਬਾਂਦੀ ਦੇਖਣ ਨੂੰ ਮਿਲੀ ਆ। ਅੱਜ ਸ਼ਾਮ ਦੇ ਮੌਸਮ ਦੀ ਵੀ ਗੱਲ ਕਰਦੇ ਹਾਂ, ਸ਼ਾਮ ਅਤੇ ਕੱਲ੍ਹ ਦਾ ਮੌਸਮ ਆ ਜਿਹੜਾ ਕਿਸ ਤਰ੍ਹਾਂ ਦਾ ਰਹੇਗਾ ਪੂਰੀ ਡਿਟੇਲ ਵਿੱਚ ਦੱਸਦੇ ਹਾਂ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇਸ ਦਾ ਜ਼ਿਆਦਾ ਪ੍ਰਭਾਵ ਆਪਾਂ ਨੂੰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ, ਪਰ ਜਿਹੜੇ ਸਰਹੱਦੀ ਇਲਾਕੇ ਨੇ ਅਤੇ ਪਹਾੜੀ ਇਲਾਕੇ ਨੇ ਇਹਨਾਂ ਦੇ ਵਿੱਚ ਜਿਹੜਾ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲੇਗਾ। ਬਾਕੀ ਦੱਖਣੀ ਇਲਾਕਿਆਂ ਦੇ ਵਿੱਚ ਆ ਜਿਹੜੀ ਬੱਦਲਵਾਈ ਹੋਰ ਵੀ ਸੰਘਣੀ ਹੋ ਸਕਦੀ ਆ। ਡਿਟੇਲ ਵਿੱਚ ਦੱਸਦੇ ਆ ਵੀ ਜਿਹੜਾ ਸਿਸਟਮ ਆ ਇਹ ਸਿਸਟਮ ਆ ਜਿਹੜਾ ਇਹ ਕਿੰਨਾ ਕੁ ਪ੍ਰਭਾਵਿਤ ਕਰ ਸਕਦਾ ਅਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆ ਜਿਹੜੀ ਮੀਂਹਾਂ ਦੀਆਂ ਗਤੀਵਿਧੀਆਂ ਤੇਜ਼ ਹੋ ਸਕਦੀਆਂ ਨੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤਾਂ ਕਿ ਇਹ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਡਿਟੇਲ ਵਿੱਚ ਦੇ ਸਕੀਏ। ਸਭ ਤੋਂ ਪਹਿਲਾਂ ਤੁਸੀਂ ਸੈਟੇਲਾਈਟ ਤਸਵੀਰਾਂ ਦੇਖੋ ਤੇ ਇਸ ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਪੱਛਮੀ ਸਿਸਟਮ ਆ ਜਿਹੜਾ ਉਹ ਲਗਾਤਾਰ ਪੰਜਾਬ ਵੱਲ ਨੂੰ ਵੱਧਦਾ ਆ ਰਿਹਾ ਹੈ ਅਤੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਜ਼ਿਆਦਾਤਰ ਮੀਂਹਾਂ ਦੀਆਂ ਅਤੇ ਬਾਰਿਸ਼ਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ ਨੇ। ਅਤੇ ਅੱਜ ਸ਼ਾਮ ਤੱਕ ਆ ਜਿਹੜਾ ਪੰਜਾਬ ਦੇ ਵਿੱਚ ਵਿਚਕਾਰਲੇ ਇਲਾਕੇ ਜਿਵੇਂ ਕਿ ਲੁਧਿਆਣਾ, ਜਲੰਧਰ, ਮੋਗਾ, ਮਲੇਰਕੋਟਲਾ, ਸੰਗਰੂਰ ਵਰਗੇ ਸ਼ਹਿਰਾਂ ਦੇ ਵਿੱਚ ਆ ਜਿਹੜੀ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਅਤੇ ਉਸ ਤੋਂ ਇਲਾਵਾ ਜੇਕਰ ਉੱਤਰ ਪੱਛਮੀ ਇਲਾਕਿਆਂ ਦੀ ਗੱਲ ਕਰੀਏ ਤਾਂ ਉੱਤਰ ਪੱਛਮੀ ਇਲਾਕਿਆਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਭਾਵ ਜਿਹੜੇ ਪਹਾੜੀ ਇਲਾਕੇ ਨੇ ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜੇ ਮੀਂਹਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲਣਗੀਆਂ। ਅੰਮ੍ਰਿਤਸਰ, ਤਰਨਤਾਰਨ ਇਹਨਾਂ ਸ਼ਹਿਰਾਂ ਦੇ ਵਿੱਚ ਵੀ ਦੇਖਣ ਨੂੰ ਮਿਲਣਗੀਆਂ। ਬਾਕੀ ਜਿਹੜੇ ਪੱਛਮੀ ਇਲਾਕੇ ਨੇ, ਦੱਖਣ ਪੱਛਮੀ ਇਲਾਕੇ ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ, ਫਰੀਦਕੋਟ, ਇਹਨਾਂ ਦੇ ਵਿੱਚ ਵੀ ਆਪਾਂ ਨੂੰ ਹਲਕੀ ਫੁਲਕੀ ਭਾਵ ਪੰਜਾਬ ਦੇ 70 ਤੋਂ 80% ਹਿੱਸੇ ਦੇ ਵਿੱਚ ਆ ਜਿਹੜੀ ਆਪਾਂ ਨੂੰ ਮੀਂਹਾਂ ਦੀਆਂ ਹਲਕੀ ਫੁਲਕੀਆਂ ਕਿਣਮਿਣ ਕਿਣਮਿਣ ਦੇਖਣ ਨੂੰ ਮਿਲ ਸਕਦੀ ਹੈ। ਇਸ ਦਾ ਜ਼ਿਆਦਾ ਜਿਹੜਾ ਪ੍ਰਭਾਵ ਨਹੀਂ ਮਿਲ ਸਕਦਾ, ਦੇਖਣ ਨੂੰ ਮਿਲੇਗਾ, ਭਾਵ ਜ਼ਿਆਦਾ ਲੰਬੀ ਬਾਰਿਸ਼ ਵੀ ਨਹੀਂ ਹੋਵੇਗੀ, ਹਾਂ ਟੁੱਟਵੀਂ ਬਾਰਿਸ਼ ਹੋ ਸਕਦੀ ਆ। ਬਾਕੀ ਅੱਜ ਰਾਤ ਨੂੰ ਆਪਾਂ ਨੂੰ ਦੱਖਣ ਪੂਰਬੀ ਇਲਾਕਿਆਂ ਦੇ ਵਿੱਚ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਆ, ਜਿਵੇਂ ਕਿ ਰੂਪਨਗਰ ਹੋ ਗਏ, ਨਵਾਂ ਸ਼ਹਿਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਸ਼ਹਿਰਾਂ ਦੇ ਵਿੱਚ ਵੀ ਅੱਜ ਰਾਤ ਨੂੰ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਜ਼ਿਆਦਾ ਟਾਈਮ ਇਹ ਪੰਜਾਬ ਦੇ ਵਿੱਚ ਸਰਵਾਈਵ ਨਹੀਂ ਕਰੇਗਾ ਅਤੇ ਹਵਾਵਾਂ ਜਦੋਂ ਚੱਲਣਗੀਆਂ ਇਹ ਜਲਦੀ ਹੀ ਪੰਜਾਬ ਸਾਫ਼ ਹੋ ਜਾਵੇਗਾ। ਭਾਵ ਅੱਜ ਦਾ ਦਿਨ ਅਤੇ ਕੱਲ੍ਹ ਦਾ ਦਿਨ ਆ ਜਿਹੜੇ ਇਹ ਮੌਸਮ ਇਸੇ ਤਰ੍ਹਾਂ ਹੀ ਰਹੇਗਾ। ਪਰਸੋਂ ਤੋਂ ਮੌਸਮ ਸਾਫ਼ ਹੋ ਜਾਵੇਗਾ। ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਇੱਕ ਤਰਫਾ ਨਹੀਂ ਚੱਲਣਗੀਆਂ, ਭਾਵ ਉੱਤਰ ਪੱਛਮੀ ਹਵਾਵਾਂ ਜਾਂ ਦੱਖਣ ਪੱਛਮੀ ਹਵਾਵਾਂ ਨਹੀਂ ਚੱਲਣਗੀਆਂ, ਹਵਾਵਾਂ ਮਿਕਸ ਚੱਲਣਗੀਆਂ, ਭਾਵ ਉੱਤਰ ਪੱਛਮੀ ਹਵਾਵਾਂ ਵੀ ਆਉਣਗੀਆਂ ਅਤੇ ਪੂਰਬੀ ਹਵਾਵਾਂ ਵੀ ਰੁੱਖ ਕਰਨਗੀਆਂ ਪੰਜਾਬ ਦੇ ਵੱਲ ਨੂੰ।
ਜਿਸ ਦੇ ਕਾਰਨ ਇਹ ਪੰਜਾਬ ਦੇ ਵਿੱਚ ਜ਼ਿਆਦਾ ਟਾਈਮ ਸਸਟੇਨ ਕਰਨਗੇ ਬੱਦਲ। ਬਾਕੀ ਟੈਂਪਰੇਚਰ ਦੇ ਵਿੱਚ ਵੀ ਆਪਾਂ ਨੂੰ ਗਿਰਾਵਟ ਨਜ਼ਰ ਆਵੇਗੀ, ਭਾਵ ਹਲਕਾ ਫੁਲਕਾ ਕਹਿਣ ਦਾ ਭਾਵ ਆ ਵੀ 2-3 ਡਿਗਰੀ ਆ ਜਿਹੜਾ ਟੈਂਪਰੇਚਰ ਘਟਦਾ ਦੇਖਣ ਨੂੰ ਮਿਲੂਗਾ। ਅੱਜ ਰਾਤ ਨੂੰ ਜਿਹੜਾ ਆਪਾਂ ਨੂੰ ਮੇਨ ਇਹਦਾ ਪ੍ਰਭਾਵ ਦੇਖਣ ਨੂੰ ਮਿਲੇਗਾ, ਉਹ ਮਿਲੂਗਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਵਿਚਕਾਰਲੇ ਇਲਾਕਿਆਂ ਦੀ ਗੱਲ ਕਰੀਏ ਤਾਂ ਜਲੰਧਰ, ਮੋਗਾ, ਲੁਧਿਆਣਾ, ਇਹਨਾਂ ਸ਼ਹਿਰਾਂ ਦੇ ਵਿੱਚ ਆ ਜਿਹੜਾ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਭਾਵ ਕਹਿਣ ਦਾ ਭਾਵ ਆ ਕਿ ਜਿਹੜਾ ਇਹ ਵਾਲੇ ਇਲਾਕੇ ਨੇ ਅਤੇ ਫਾਜ਼ਿਲਕਾ, ਮੁਕਤਸਰ ਸਾਹਿਬ ਵੀ, ਇਹਨਾਂ ਦੇ ਪੱਛਮੀ ਇਲਾਕਿਆਂ ਨੂੰ ਇਸ ਹਿੱਸੇ 'ਤੇ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲੇਗਾ। ਬਾਕੀ ਜੇ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਇੱਕ ਹੋਰ ਬੇਨਤੀ, ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਆ ਜਿਹੜੀ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਧੰਨਵਾਦ ਜੀ।